ਇੱਕ ਬੱਕਰੀ ਨੂੰ ਆਪਾਂ ਕਿਲੋ ਨੀਰਾ ਪਾਉਣਾ, 10 ਬੱਕਰੀਆਂ ਲਿਆਏ ਹੋ, 10 ਕਿਲੋ ਨੀਰਾ ਉਹਦੇ ਪਾ ਦਿਓ ਅੱਗੇ, ਠੀਕ। ਚੌਥੇ ਦਿਨ ਸਮਝ ਲਓ ਤੁਹਾਡੇ ਘਰੇ ਤੂੜੀ ਹੈ, ਹੁਣ ਉਹਨੂੰ ਆਪਾਂ ਆਪਣੇ ਵਾਲੇ ਤੇ ਵੀ ਲਿਆਉਣਾ। ਚੌਥੇ ਦਿਨ ਕੀ ਕਰੋ, 75% ਰੱਖੋ ਪੁਰਾਣੇ ਵਾਲਾ, 25% ਆਪਣਾ ਪਾ ਦਿਓ। 4 ਦਿਨ ਬਾਅਦ ਫੇਰ ਆਪਣਾ 50% ਕਰ ਲਓ, ਉਹਦਾ 50% ਪਾ ਲਓ। 3-4 ਦਿਨ ਬਾਅਦ ਫੇਰ 75 ਆਪਣਾ ਕਰ ਲਓ, 25 ਉਹਦਾ ਕਰ ਲਓ। ਇੱਦਾਂ ਕਰਕੇ ਆਪਣੇ ਤੇ ਚਾਲੂ ਹੋ ਜਾਏਗੀ, ਥੋੜ੍ਹਾ ਮਾਹੌਲ 'ਚ ਵੀ ਰਲ ਜਾਏਗੀ। ਉਹਦੇ ਬਾਅਦ ਪਾਣੀ ਦਿਓ। ਉਹਦੇ ਬਾਅਦ ਜਿਹੜਾ ਨੀਰਾ ਤੁਸੀਂ ਲਿਆਏ ਹੋ, ਸਪੋਜ਼ ਇੱਕ ਬੱਕਰੀ ਨੂੰ ਆਪਾਂ ਕਿਲੋ ਨੀਰਾ ਪਾਉਣਾ, 10 ਬੱਕਰੀਆਂ ਲਿਆਏ ਹੋ, 10 ਕਿਲੋ ਨੀਰਾ ਉਹਦੇ ਪਾ ਦਿਓ ਅੱਗੇ, ਠੀਕ ਹੈ। 3 ਦਿਨ ਉਹਨੂੰ ਛੱਡ ਦਿਓ, 3 ਦਿਨ ਇਹੀ ਪ੍ਰੋਗਰਾਮ ਚਲਾਓ। ਚੌਥੇ ਦਿਨ ਸਮਝ ਲਓ ਤੁਹਾਡੇ ਘਰੇ ਤੂੜੀ ਹੈ, ਹੁਣ ਉਹਨੂੰ ਆਪਾਂ ਆਪਣੇ ਵਾਲੇ ਤੇ ਵੀ ਲਿਆਉਣਾ। ਚੌਥੇ ਦਿਨ ਕੀ ਕਰੋ, 75% ਰੱਖੋ ਪੁਰਾਣੇ ਵਾਲਾ, 25% ਆਪਣਾ ਪਾ ਦਿਓ, ਸ਼ੁਰੂ ਹੋ ਜਾਏਗੀ। ਹੋਰ 4 ਦਿਨ ਕਰੋ, 4 ਦਿਨ ਬਾਅਦ ਫੇਰ ਆਪਣਾ 50% ਕਰ ਲਓ, ਉਹਦਾ 50% ਪਾ ਲਓ। 3-4 ਦਿਨ ਬਾਅਦ ਫੇਰ 75 ਆਪਣਾ ਕਰ ਲਓ, 25 ਉਹਦਾ ਕਰ ਲਓ। ਇੱਦਾਂ ਕਰਕੇ ਆਪਣੇ ਤੇ ਚਾਲੂ ਹੋ ਜਾਏਗੀ, ਥੋੜ੍ਹਾ ਮਾਹੌਲ 'ਚ ਵੀ ਰਲ ਜਾਏਗੀ ਔਰ ਆਪਣੇ ਇੱਥੇ ਆ ਜਾਏਗੀ। ਇੱਕ ਕੋਸ਼ਿਸ਼ ਇਹ ਕਰੋ, ਕੱਲਾ ਜਾਨਵਰ ਕਦੇ ਵੀ ਨਾ ਲੈ ਕੇ ਆਇਓ। ਬੱਕਰੀ ਹਮੇਸ਼ਾ ਗਰੁੱਪ 'ਚ ਰਹਿਣ ਵਾਲੀ ਹੈ, ਪਰ ਇਹ ਗਰੁੱਪ 'ਚ ਰਹਿੰਦੀਆਂ ਪੁਰਾਣੀਆਂ ਨਾਲ ਹੀ ਹੈ। ਜਿਹੜੀ ਨਵੀਂ ਬੱਕਰੀ ਆਊਗੀ ਉਹਦੀ ਦੁਸ਼ਮਣ ਬਣ ਜਾਂਦੀਆਂ, ਠੀਕ ਹੈ। ਜਦੋਂ ਤੁਸੀਂ 2-3 ਬੱਕਰੀ ਕਿਸੇ ਤੋਂ ਵੀ ਲੈਂਦੇ ਹੋ, 2 ਲੈ ਲਓ ਘੱਟੋ ਘੱਟ, ਉਹਨੂੰ ਪੁਰਾਣਾ ਚਿਹਰਾ ਤੇ ਨਜ਼ਰ ਆਉਂਦਾ ਰਹਿੰਦਾ ਤੇ ਤੁਹਾਡੇ ਘਰੇ ਆ ਕੇ ਆਫ ਫੀਡ ਨਹੀਂ ਹੁੰਦੀ। ਆਫ ਫੀਡ ਦਾ ਮਤਲਬ ਉਹ ਖਾਣਾ ਛੱਡੇਗੀ ਨਹੀਂ, ਓਪਰਾ ਨਹੀਂ ਮੰਨੇਗੀ। ਤੇ ਕੋਸ਼ਿਸ਼ ਹਮੇਸ਼ਾ ਇਹੀ ਕਰੋ ਕਿ ਜਿੱਥੋਂ ਬੱਕਰੀ ਲਓ, 2-3 ਮਿਲ ਜਾਣ, ਬਹੁਤ ਵਧੀਆ। ਕੱਲੀ ਬੱਕਰੀ ਦੇ ਪਹਿਲਾਂ ਤਾਂ ਉਹ ਆ ਕੇ ਢਿੱਲੀ ਹੋ ਜਾਏਗੀ, ਬਿਮਾਰ ਹੋ ਜਾਏਗੀ, ਉਹਨੂੰ ਰਿਕਵਰ ਕਰਦੇ ਕਰਦੇ 2-3 ਮਹੀਨੇ ਲੱਗ ਜਾਣਗੇ। ਜਿੱਥੇ ਤੁਸੀਂ ਖੜ੍ਹੇ ਹੋ ਉੱਥੇ ਫੇਰ ਆ ਜਾਓਗੇ। ਜਿਹੜਾ ਤੁਹਾਡਾ ਕੰਮ ਅੱਜ ਸ਼ੁਰੂ ਹੋਣਾ ਚਾਹੀਦਾ ਉਹ 4 ਮਹੀਨੇ ਬਾਅਦ ਸ਼ੁਰੂ ਹੋਏਗਾ। ਦੂਜਾ ਮੈਂ ਤੁਹਾਨੂੰ ਦੱਸਿਆ ਸੀ, ਜਿਹੜੀ ਮੌਤ ਹੁੰਦੀ ਆ ਉਹ ਹੁੰਦੀ ਆ ਬੱਚਿਆਂ ਦੀ।
ਇੱਕ ਬੱਕਰੀ ਟਰਾਂਸਪੋਰਟੇਸ਼ਨ 'ਚ ਜ਼ਿਆਦਾ ਮਰਦੀ ਹੈ। ਦੂਜਾ ਜਿਹੜੀ ਮੌਤ ਹੁੰਦੀ ਹੈ, ਉਹ ਛੋਟੇ ਬੱਚਿਆਂ ਦੀ ਹੁੰਦੀ ਹੈ, ਜਿਹੜੇ 0 ਦਿਨ ਤੋਂ ਲੈ ਕੇ, 0 ਦਿਨ ਮੈਂ ਉਹਨੂੰ ਕਹਿੰਦਾ ਜਿੱਦਾਂ ਅੱਜ ਬੱਕਰੀ ਹੋਈ ਹੈ, ਕੱਲ੍ਹ ਕਰਾਂਗੇ ਤੇ ਇੱਕ ਦਿਨ ਦਾ ਹੋਇਆ ਨਾ, ਅੱਜ ਤੇ ਬਗੈਰ ਦਿਨ ਦਾ ਹੀ ਹੋ ਗਿਆ। ਤੇ 0 ਤੋਂ ਲੈ ਕੇ 25 ਦਿਨ ਦਾ ਬੱਚਾ ਜਿਹੜਾ ਹੁੰਦਾ, ਉਹਦੀ ਮੌਤ ਹੁੰਦੀ ਹੈ ਮੈਕਸਿਮਮ। ਔਰ ਉਹਦੀ ਮੌਤ ਹੋਣ ਦਾ ਮਤਲਬ ਹੈ ਕਿ ਤੁਹਾਡੇ ਘਰੇ ਜਿਹੜੀ ਕਮਾਈ ਆਉਣੀ ਹੈ, ਉਹ ਉੜਦੀ ਚਲੀ ਗਈ। ਹੁਣ।